ਦੇਖੋ ਤੁਸੀਂ ਇੰਨੀਆਂ ਖਬਰਾਂ ਮੇਰੇ ਸਵਾਲ ਕਈ ਪੁੱਛ ਲੇ ਪਤਾ ਨਹੀਂ ਇਹ ਰਵਨੀਤ ਬਿੱਟੂ ਵੀ ਭਗਵੰਤ ਦਾ ਯਾਰ ਹੀ ਆਜ ਤਾਂ ਇਹਨਾਂ ਦੀ ਬਰਾਬਰ ਦੀ ਹੈ ਨੇ ਸਭ ਤੋਂ ਗੂੜੀ ਦੋਸਤੀ ਹੈ ਨਾ ਮਗਰ ਰਵਨੀਤ ਬਿੱਟੂ ਜੀ ਨੂੰ ਮੈਂ ਪੁੱਛਣਾ ਇਹ ਚਾਹੂੰਗਾ ਜਿੱਥੇ ਮੈਂ ਤਾਂ ਉਹਨਾਂ ਦੇ ਇਸ ਬਿਆਨ ਨਾਲ ਸਹਿਮਤ ਨਹੀਂ ਮਗਰ ਜਿਹੜਾ ਇਹ ਬਿਆਨ ਦਿੱਤਾ ਗਿਆ ਇਹ ਇਟਸ ਰੇਜ਼ਸ ਕੁਐਸਚਨ ਔਨ ਰਵਨੀਤ ਬਿੱਟੂ ਇਟਸੈਲਫ ਰਵਨੀਤ ਬਿੱਟੂ ਦਾ ਅੱਜ ਵੀ ਸਮੁੱਚਾ ਪਰਿਵਾਰ ਤੇ ਰਵਨੀਤ ਬਿੱਟੂ ਆ ਤਿੰਨ ਵਾਰੀ ਐਮਪੀਓਸ ਕਾਂਗਰਸ ਪਾਰਟੀ ਚੋ ਬਣਿਆ ਤੇ ਉਸ ਰਾਹੁਲ ਗਾਂਧੀ ਦੇ ਚੋਲੇ ਕਾਉਂਦੇ ਰਹੇ ਜੇ ਇਸ ਰਾਹੁਲ ਗਾਂਧੀ ਨੂੰ ਅੱਜ ਇਹ ਕਹਿੰਦੇ ਆਤਵਾਦੀ ਨੰਬਰ 1 ਨੰਬਰ 1 ਟੈਰਰਿਸਟ ਤੇ ਰਾਤੋਂ ਰਾਤ ਤਾਂ ਬਣਿਆ ਨਹੀਂ ਫਿਰ ਇਹ ਬਣਾਉਣ ਚ ਤੇਰਾ ਕੀ ਯੋਗਦਾਨ ਸੀ ਤੂੰ ਆਪ ਦਾ 10 ਪਿਛਲੇ 20 ਸਾਲ ਦੀ ਕਾਰਗੁਜ਼ਾਰੀ ਕਿਉਂਕਿ ਜਿੰਨਾ ਮੀਆਂ ਮਿੱਠੂ ਇਹ ਰਾਹੁਲ ਗਾਂਧੀ ਦਾ ਸੀ ਜਦੋਂ ਤੇਨੂੰ ਯੂਥ ਦਾ ਪ੍ਰਧਾਨ ਬਣਾਇਆ ਜਦੋਂ ਤੇਰੀਆਂ ਟਿੱਕਾ ਕਦੇ ਲੁਧਿਆ ਨਹੀਂ ਤੋ ਕਦੇ ਅਨੰਦ ਕੋਚਾ ਆਪ ਤੋਂ ਕਦੋਂ ਕਿਥੋਂ ਬਣਾਈਆ ਜਾਂ ਜਿੰਨਾ ਪਾਰਲੀਮੈਂਟ ਦਾ ਟੇਬਲ ਮਾਰ ਮਾਰ ਥਾਪੀਆਂ ਜਿਹੜਾ ਉੱਥੇ ਡੈਂਟ ਪਾ ਤੇ ਤੋੜਤਾ ਰਾਹੁਲ ਗਾਂਧੀ ਤੇ ਬਿਕਰ ਪਿੱਛੇ ਉਹ ਕੋ ਭੁੱਲਿਆ ਦੂਜੀ ਗੱਲ ਜੇ ਉਹ ਹੈ ਟਰਨਿਸ ਨੰਬਰ 1 ਮੈਂ ਇਹਦੀ ਗੱਲ ਹੀ ਆਉਣਾ ਤੇ ਉਹਨੂੰ ਲੀਡਰ ਆ ਆਪੋਜੀਸ਼ਨ ਦੀ ਕੁਰਸੀ ਤੇ ਉਸ ਮਾਨਤਾ ਦਿੱਤੀ ਕਿਨੇ ਜੇ ਸਰਕਾਰ ਚ ਭਾਈ ਤੂੰ ਵਜ਼ੀਰ ਆ ਔਰ ਜੇ ਸਰਕਾਰ ਦੀ ਮੈਂਬਰ ਪਾਰਲੀਮੈਂਟ ਪਾਰਲੀਮੈਂਟ ਦਾ ਸਪੀਕਰ ਆ ਤੇ ਕੀ ਤੁਸੀਂ ਕਾਰਵਾਈ ਤੁਸੀਂ ਦਿੱਤੀ ਹੈ ਫਿਰ ਇਸ ਲਈ ਬਿੱਟੂ ਸਾਹਿਬ ਦੇ ਜਿਹੜੇ ਬਿਆਨ ਹੁੰਦੇ ਨਾ ਉਹ ਸੈਲਫ ਗੋਲ ਵਾਲੇ ਹੁੰਦੇ ਆ ਉਹ ਵੀ ਤੁਸੀਂ ਕੰਗਲਾ ਰਨੌਤ ਦਾ ਦੂਜਾ ਹੀ ਰੂਪ ਸਮਝੋ ਇਹ ਭਰਾ ਪੈਣ ਨੇ ਇਹਨਾਂ ਦੀ ਗੱਲ ਦਾ ਬਾਲਾ ਫਿਕਰ ਨਹੀਂ ਕਰੀਦਾ ਹੁੰਦਾ ਇਹ ਜਿੰਨਾ ਚੋਪ ਰਹੇ ਨੇ ਉਹਨਾਂ ਦੇਸ਼ ਦਾ ਭਲਾ ਤੇ ਪੰਜਾਬ ਦਾ ਭਲਾ